ਅੱਜ ਅਸੀਂ ਸ਼ੌਂਕ ਨਾ ਮਨਾਉਨੇ ਆ ਜੀ ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ ਤੀਆਂ ਮਨਾਉਣੀਆਂ ਮੇਰੀ ਉਹ ਭੈਣੋਂ ਤੀਆਂ ਕੀ ਐ ਕੋਈ ਤਿਹਾਰ ਨਹੀਂ ਤੀ ਮਾਲਵੇ ਭਾਸ਼ਾ ਇਲਾਕੇ ਦੀ ਭਾਸ਼ਾ ਜੇ ਤੀ ਉਧਰ ਤੀਆਂ ਨੂੰ ਕਹਿੰਦੇ ਆ ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠਿਓ ਜਿਹੜੇ ਕਹਿੰਦੇ ਨੇ ਜੀ ਸਾਡਾ ਸੱਭਿਆਚਾਰ ਹੈ ਇਹ ਤੀਆਂ ਜੀ ਉਦਨ ਸੱਭਿਆਚਾਰ ਮਨਾਉਨੇ ਉਹ ਨਹੀਂ ਸਾਡਾ ਸੱਭਿਆਚਾਰ ਨਹੀਂ ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਸ਼ੋਕੜ ਪੜ ਕੇ ਵੇਖੋ ਜਦੋਂ ਮੁਗਲਾਂ ਦਾ ਰਾਜ ਸੀ ਨਾ ਮੁਗਲਾਂ ਨੇ ਹੌਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ ਉਸ ਦਿਨ ਪਿੰਡ ਦੀਆਂ ਜਿੰਨੀਆਂ ਕਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ 40 ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ ਫਿਰ ਮੁਗਲ ਚੌਂਕੀ ਲਾ ਕੇ ਬੰਦੇ ਹੁੰਦੇ ਸੀ ਫਿਰ ਉੱਥੇ ਧੀਆਂ ਨੂੰ ਨੰਗੀਆਂ ਕਰਨਾ ਇਹ ਸਚਾਈ ਹੈ ਕੋਈ ਆਪਣੇ ਵੱਲ ਬਣਾਈਆਂ ਗੱਲਾਂ ਨਹੀਂ ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ ਉਦੋਂ ਤੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ ਵੱਧ ਲੱਕ ਹਲਾਉਂਦੀ ਸੀ ਉਹਨੂੰ ਆਪਣੇ ਨਾਲ ਮਹਿਲਾਂ 'ਚ ਜਾਂਦੇ ਸੀ ਉਹਦੇ ਨਾਲ ਨਕਾਹ ਕਰਾਉਂਦੇ ਹੁੰਦੇ ਸੀ ਤੇ ਅੱਜ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ ਉੱਥੇ ਹੋਰ ਵੀ ਜਿਹੜੇ ਨਾਲ ਦੋਸਤ ਮਿੱਤਰ ਲੈ ਕੇ ਜਾਂਦੇ ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੁੰਦੀਆਂ